ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੀ ਝੋਟੀ ਆ ਗਈ ਆ, ਚੰਗੇ ਰਿਕਾਰਡ ਵਾਲੀ ਆ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ।
ਇੱਕ ਤੋਕੜ ਗੱਭਣ।
ਤਾਂ ਰੇਟ ਵੀ ਵੀਰ ਦਾ ਜਾਇਜ਼ ਆ। ਇੱਕ ਤੋਕੜ ਗੱਭਣੀ ਵੈੜ, ਬਹੁਤ ਚੰਗੀ ਸ਼ੌਕੀਨ ਵੈੜ ਆ। ਬਾਕੀ ਵੀਰਿਓ ਰੇਟ ਵੀਰ ਦਾ ਜਾਇਜ਼ ਹੁੰਦਾ, ਵੀਡੀਓ ਐਂਡ ਤਾਈਂ ਵੇਖਿਓ। ਤਾਂ ਬੇਫਿਕਰ ਤੇ ਬੇਚਿੰਤ ਹੋ ਕੇ ਤੁਸੀਂ ਇੱਥੇ ਆ ਕੇ ਖਰੀਦ ਕਰ ਲਿਓ ਪਸ਼ੂ ਦੀ। ਜੋ ਦੱਸਣਗੇ ਵੀਰੇ ਨਿਕਲਦਾ ਵੀ ਉਹੀ ਆ ਵੀਰ ਦਾ। ਦੂਜੇ ਤੀਜੇ ਦਿਨ ਵੀਡੀਓ ਅਪਲੋਡ ਹੁੰਦੀਆਂ ਨੇ ਆਪਣੇ ਚੈਨਲ ਤੇ। ਤੇ ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ।
ਹਾਂਜੀ ਹਾਂਜੀ।
ਹਾਂ ਵੀਰੇ, ਨਾਮ ਦੱਸੀ ਆਪਣਾ।
ਨਾਮ ਵੀਰ ਜੀ ਹਰਭੇਜ ਸਿੰਘ, ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 8729013011।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤਾਂ ਵੀਰੇ ਕਿਵੇਂ ਹਰੇਕ ਵੀਡੀਓ 'ਚ ਰੇਟ ਜਾਇਜ਼ ਹੁੰਦੇ, ਅੱਜ ਵੀ ਨੋਰਮਲ ਰੇਟ, ਛੋਟੇ ਰੇਟ ਹਨਾ?
ਵੀਰ ਜੀ, ਆਪਣੇ ਤੁਹਾਨੂੰ ਪਤਾ ਜਾਇਜ਼ ਰੇਟ ਤੇ ਪਸ਼ੂ ਚੰਗਾ, ਕੋਈ ਲਾਮੇ ਵਾਲਾ ਪਸ਼ੂ ਨਹੀਂ ਆਪਾਂ ਲਿਆਉਣਾ।
ਪਸ਼ੂ ਚੰਗਾ, ਬਿਲਕੁਲ ਬਿਲਕੁਲ ਬਿਲਕੁਲ। ਤੇ ਕੋਈ ਬੇਫਿਕਰ ਹੋ ਕੇ ਵੀਰੇ ਤੁਸੀਂ ਆਇਆ ਕਰੋ, ਚਵਾਈ ਕਰੋ, ਪਾਸ ਕਰੋ ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਆਪਣਾ ਤਸੱਲੀਆਂ ਕਰਨ ਜਿਹਨੇ ਵੀ ਕਰਨੀਆਂ।
ਤਾਂ ਭਾਵੇਂ ਆਨਲਾਈਨ ਮੰਗਾ ਲਓ ਵੀਰੇ, ਤਾਂ ਬੇਚਿੰਤ ਹੋ ਗਏ।
ਹਾਂਜੀ ਹਾਂਜੀ ਵੀਰ ਜੀ, ਨਹੀਂ ਆਨਲਾਈਨ ਕਰ ਖਾਣ ਦੀ ਲੋੜ ਨਹੀਂ ਹੈ, ਆਉਣ ਇੱਥੇ ਆਪਣੀ ਤਸੱਲੀ ਕਰ ਲੈਣ, ਚੋ ਲੈਣ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ।
ਕੋਈ ਵੀਰ ਦੂਰੋਂ ਹੁੰਦੇ ਆ, ਵੀਡੀਓ ਕਾਲ ਤੇ ਚਵਾ ਲਓ ਹਨਾ।
ਹਾਂਜੀ ਵੀਰ ਜੀ, ਵੀਡੀਓ ਕਾਲ ਤੇ ਚਵਾ ਸਕਦੇ।
ਬਿਲਕੁਲ।
ਹਾਂਜੀ।
ਤਾਂ ਪਸ਼ੂ ਵੀਰੇ ਸਾਫ ਸੁਥਰਾ ਹੁੰਦਾ। ਤਾਂ ਅੱਜ ਵੀਰੇ ਆ ਗਈਆਂ ਸੂਈਆਂ ਤੇ ਇੱਕ ਤੋਕੜ ਗੱਭਣਾ।
ਆਹ ਵੀਰ ਜੀ ਤਾਜੀ ਸੂਈ ਆ, ਆਹ ਇਹਦਾ ਬੱਚਾ ਮਰਿਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮਹੀਂ ਕੱਲੀ ਗੱਭਣ ਆ 7 ਮਹੀਨਿਆਂ ਦੀ, ਥਾਣੀ ਪਾਸ ਆ।
ਸੱਤਾਂ ਥਾਣੀ ਪਾਸ ਆ, ਠੀਕ ਹੈ।
ਆਹ ਤੋਕੜ ਗੱਭਣ ਵੱਛੀ।
ਇਹ ਤੋਕੜ ਗੱਭਣਾ ਗਈ ਹੈ ਨਾ।
ਹਾਂਜੀ ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ ਹਨਾ।
ਹਾਂਜੀ ਵੀਰ ਜੀ ਕਰੋ।
ਇਹਦੇ ਪਹਿਲੇ ਨੰਬਰ ਵਾਲੀ ਦੇ ਬਾਰੇ ਦੱਸ ਦਿਓ ਕਿੰਨਾ ਦੁੱਧ ਆ।
ਇਹਦੇ ਥੱਲੇ ਵੀਰ ਜੀ ਜਿਹੜਾ ਹਾਜ਼ਰ ਪੱਕਾ ਦੁੱਧ ਹੋਊਗਾ, ਹੋਊਗਾ 15 14 ਕਿਲੋ ਦੀ ਫੁੱਲ ਗਰੰਟੀ, ਫੁੱਲ ਗਰੰਟੀ ਤੇ ਬਾਕੀ ਸੀਲ ਤੇ ਠੰਡੀ।
ਹਾਂਜੀ, ਫੁੱਲ ਗਰੰਟੀ ਆ ਬਿਲਕੁਲ। ਬਰੀਡ ਹੀ ਦੱਸੀ ਜਾਂਦੀ ਵੀਰੇ, ਬਰੀਡ ਬਹੁਤ ਆ, ਫੇਸ ਕੁਆਲਿਟੀ ਤੋਂ ਲੈ ਕੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ।
ਥਾਂ ਥੂਣ ਬੜਾ ਸਪੈਸ਼ਲ ਲੱਗਾ ਭਾਈ।
ਥਾਣ ਗੁਲਾਬੀ, ਲੇਵਾ ਵੇਖੋ ਵੀਰਿਓ। ਤੋਰੋ ਵੀਰ ਜੀ ਇਹਨੂੰ, ਵੇਖੋ ਵੀਰਿਓ ਤੋਰਾ ਚੈੱਕ।
ਲਓ ਵੀਰ ਜੀ,
ਬੱਚਾ ਕੀ ਪਾਇਆ ਇਹਨੇ?
ਬੱਚਾ ਵੀਰ ਜੀ ਬੱਚਾ ਜੀ।
ਬੱਚਾ ਆ ਗਿਆ।
ਹਾਂਜੀ।
ਤਾਂ ਵੇਖੋ ਵੀਰੋ ਚੰਗੀ ਵਹਿੜ ਆ ਗਈ ਵੀਰੇ ਕੋਲੇ, ਖੁੱਲੇ ਥਣ ਭਾਂਡੇ ਦੀ ਮਾਲਕ ਆ। ਜੇ ਕੱਦ ਕਾਠ ਦੀ ਗੱਲ ਕਰੀਏ, ਫੇਸ ਕੁਆਲਿਟੀ ਦੀ, ਬਹੁਤ ਹੀ ਜ਼ਿਆਦਾ ਸੋਹਣੀ ਵਹਿੜ ਆ ਵੀਰਿਓ। ਵੇਖੋ ਆਹ ਬੱਚਾ ਆ ਗਿਆ ਜੀ, ਵੇਖੋ ਕਿਆ ਬਾਤ ਹੈ। ਵਿੱਥ ਵਿੱਥ ਤੇ ਥਣ ਲੱਗੇ ਆ। ਐਨੂੰ ਤੋਰ ਦੇ ਧੁੱਪੇ ਧੁੱਪ ਨੂੰ। ਕਿਆ ਬਾਤ ਹੈ ਜੀ, ਬਹੁਤ ਹੀ ਚੰਗੀ ਵਹਿੜ ਆ ਵੀਰਿਓ, ਸ਼ੌਕੀਨ ਵਹਿੜ ਆ ਜਿਹਨੂੰ ਕਹਿ ਦਈਏ।
ਬਾਕੀ ਸੀਲ ਠੰਡੀ ਆ, ਭਾਵੇਂ ਇੱਥੇ ਬਹਿ ਜਾਓ ਇੱਦਾਂ ਬਹਿ।
ਠੀਕ ਹੈ ਜੀ, ਆਹ ਨਸਲ ਆ।
ਹਾਂ
ਵੇਖੋ ਵੀਰੇ ਬਰੀਡ ਦਾ ਪਸ਼ੂ ਜਿਹੜਾ, ਸੀਲ ਵੀ ਹੋਣਾ ਤੇ ਦੁੱਧ ਵੀ ਚੰਗਾ। ਠੀਕ ਹੈ ਜੀ।
ਬਾਕੀ ਭਾਈ ਰੀਜਨਲ ਇਹਦਾ ਦੂਜਾ ਸੂਆ ਹੋਊਗਾ।
ਦੂਜੇ ਸੂਆ।
ਹਾਂਜੀ, ਦੂਜਾ ਸੂਆ। ਬਾਕੀ ਸੀਲ ਠੰਡੀ ਹੈ, ਭਾਵੇਂ ਜਿੱਦਾਂ ਦੀ ਮਰਜ਼ੀ ਬਹਿ ਜਾਓ।
ਕਿਆ ਬਾਤ ਹੈ ਜੀ, ਬਹੁਤ ਹੀ ਚੰਗੀ ਸਪੈਸ਼ਲ ਵੈੜ ਵੀਰਿਓ, ਸੋਹਣੀ ਵੈੜ।
ਹਾਂਜੀ।
ਵੀਰ ਜੀ ਮੁੱਲ ਇਹਦਾ?
ਮੁੱਲ ਭਾਜੀ ਆਪਣਾ ਤੁਹਾਨੂੰ ਪਤਾ ਉੜਦੀਆਂ ਵਾਲੇ ਹੁੰਦਾ।
ਜਾਇਜ਼ ਹੁੰਦਾ ਜੀ, ਬਿਲਕੁਲ।
60,000 ਦੀ ਦੇ ਦਈਏ।
60 ਦੀ?
ਹਾਂਜੀ, ਕਰਾ ਲਓ ਖਾਣ ਦਾਨ ਬਾਕੀ।
ਠੀਕ ਹੈ ਜੀ, ਨਹੀਂ ਜਾਇਜ਼ ਆ ਭਾਈ।
ਹਾਂਜੀ ਹਾਂਜੀ
ਵੱਛੀ ਦਾ ਮੰਗਣ ਨੂੰ ਵੀਰੇ ਹੁਣ ਜੇ ਕੋਈ ਵੱਧ ਮੰਗ ਲੇ ਘੱਟ ਵੀ ਕਰਾਈਦਾ।
ਵੀਰ ਜੀ,
ਹੁਣ ਤੂੰ 75 ਜਾਂ 70 ਮੰਗ ਲਾ, ਪਤਾ ਕੀ ਆ, ਚੰਗੇ ਪਸ਼ੂ ਦਾ ਕੋਈ ਮੁੱਲ ਨਹੀਂ ਹੈਗਾ।
ਕਰਾਈ ਦਾ ਵੀਰ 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 ਮੈਂ ਇਹਦਾ 70 ਮੁੱਲ ਕਰਾਣਾ, 70 ਦੀ ਹੀ ਵਿਕਦੀ ਹੈ।
ਹਾਂ ਬਿਲਕੁਲ, ਕਿਉਂਕਿ
ਆਪਣੇ ਕੋਲ ਵੇਚਣ ਵਾਲੇ ਵੀਰ ਲੈ ਜਾਂਦੇ ਪਿਛਲੀ ਵੀਡੀਓ ਜੀ, ਉਹ ਤਿੰਨ ਤੇ ਤਿੰਨ ਇੱਕੋ ਜਣੇ ਨੇ ਲੈ ਲਈਆਂ ਵੀਰ ਦੇ ਵੇਚਣ ਵਾਲੇ ਨੇ।
ਹਾਂਜੀ ਠੀਕ ਹੈ ਜੀ, ਕਿਉਂਕਿ ਫੇਸ ਤੋਂ ਲੈ ਕੇ ਲੇਵੇ ਦੀ ਥਣ ਭਾਂਡੇ ਦਾ ਪਸ਼ੂ ਹੁੰਦਾ, ਤੇ ਦੂਸਰਾ ਹੁੰਦਾ ਕਿ ਇਹ ਉੱਪਰੋਂ ਸਿੱਧੀ ਸਿੱਧੀ ਵੈੜ ਹੋਵੇ ਹਨਾ, ਤੇ ਤੀਜੀ ਗੱਲ ਕਿ ਫੇਸ ਕੁਆਲਿਟੀ ਸੋਹਣੀ ਹੋਵੇ, ਸਾਰੀਆਂ ਚੀਜ਼ਾਂ ਲਈ ਫਿਰਦੀ ਆ ਵੈੜ, ਸਾਰੀਆਂ ਚੀਜ਼ਾਂ ਲਈ ਫਿਰਦੀ।
ਹਾਂਜੀ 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 ਵੀਰ ਜੀ। ਮੈਂ ਨਾ ਭਾਜੀ ਬਾਕੀ ਸੀਲ ਠੰਡੀ, ਕੋਈ ਬੰਗਾ ਨਹੀਂ। ਮੈਂ ਨਾ ਹਾਂਜੀ ਹਾਂਜੀ
ਤਾਂ ਠੀਕ ਹੈ ਜੀ, ਇਹ ਹੁਣ ਹਾਂ ਨਾ ਹੋ ਗਈ 60 ਦੀ,
60 ਗਿਆ ਵਾ, ਬਾਕੀ ਕਰਾ ਲਓ ਮਾਨ।
ਦੋ ਛੱਡ ਦਿਓ 58 ਦੀ,
ਹਾਂ ਤੇ ਨਾ 55,000 ਦੀ ਵੱਛੀ ਦਵਾਂਗੇ, 55,000 ਦੀ।
55 ਦੀ। ਤੇ ਵੇਖੋ ਵੀਰਿਓ, ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ, ਵੈੜ ਵੀ ਟੌਪ ਕਲਾਸ ਆ। ਕਿਆ ਬਾਤ ਹੈ ਜੀ, ਇੱਥੇ ਖੜ ਗਈ, ਖੜ ਗਈ ਐ ਸ਼ਾਂਤ ਸੁਭਾਅ ਦੀ,
ਹਾਂਜੀ। ਮੈਂ ਨਾ ਭਾਜੀ ਵੇ ਭਾਵੇਂ ਇਧਰੋਂ ਦੀ ਬਹਿ ਜਾਓ ਤੇ ਭਾਵੇਂ ਇਧਰੋਂ ਦੀ ਬਹਿ ਜਾਓ।
ਦੋਵੇਂ ਪਾਸੇ ਬਹਿ ਜਾਓ, ਕੁਆਲਿਟੀ ਹੈ ਜੀ ਫੁੱਲ।
ਹਾਂ, ਕੁਆਲਿਟੀ ਹੈ ਇਹਦੇ।
ਕਿਆ ਬਾਤ ਹੈ।
ਹਾਂ,
ਆ ਤੇ ਇਹੋ ਜਿਹਾ ਪਸ਼ੂ ਵੀਰੇ ਦੁੱਖ ਦਾ ਨਹੀਂ ਕੋਈ ਕੀਮਤ ਨਹੀਂ ਪਸ਼ੂ ਦੀ ਹਨਾ, ਪੈਸਿਆਂ ਦੀ ਵੀ ਕੋਈ ਕੀਮਤ ਹੀ ਨਹੀਂ, ਕਿੱਲੇ ਵੱਜਿਆ ਵੀ ਤੇ 55,000 ਦੀ।
ਮੈਂ ਨਾ ਭਾਜੀ, ਮੈਂ ਨਾ ਕਿੱਲੇ ਬੱਝਾ ਸੋਹਣਾ ਲੱਗਦਾ। ਹਾਂਜੀ ਹਾਂਜੀ 55,000 ਦੀ।
ਕਿਆ ਬਾਤ ਹੈ, ਠੀਕ ਹੈ ਜੀ।
ਹਾਂ,
ਦੂਜੇ ਨੰਬਰ ਤੇ ਆ ਗਈ ਵੀਰੇ,
ਇਹਦਾ ਵੀਰ ਜੀ ਬੱਚਾ ਨਹੀਂ ਜੇ, ਦੁੱਧ 10 ਹੈ, 9 ਦੀ ਗਰੰਟੀ ਫੁੱਲ।
ਬੱਚਾ ਨਹੀਂ, ਠੀਕ ਹੈ ਜੀ, ਨੌਵਾਂ ਦੀ ਫੁੱਲ ਗਰੰਟੀ।
ਹਾਂ,
ਠੀਕ ਹੈ ਜੀ, ਥਣ ਗੁਲਾਬੀ ਆ ਗਿਆ।
ਮੈਂ ਨਾ ਇਹ ਵੀ ਬਾਕੀ ਸੀਲ ਠੰਡੀ, ਜਿੱਧਰੋਂ ਦੀ ਮਰਜ਼ੀ ਬਹਿ ਜਾਓ ਜੀ।
ਕਿਆ ਬਾਤ, ਹੱਥ ਕਿੱਦਾਂ ਮਰਜ਼ੀ ਕੋਈ ਚੋਵੇ ਹਨਾ ਵੀਰੇ, ਤੇ ਵੰਗਾ ਨਹੀਂ, ਉੱਪਰੋਂ ਵੀ ਸਿੱਧੀ ਸਾਦੀ ਜਮਾ ਹੈ।
ਆ ਮੈਂ ਨਾ ਗੱਲ ਹੀ ਕੋਈ ਨਹੀਂ, ਵੰਗਾ ਨਹੀਂ ਪਾਉਣਾ।
ਖੋਲੋ, ਦੂਜਾ ਸੂਆ ਆ ਗਈ, ਖੋਲੋ ਜੀ।
ਇਹ ਵੀ ਰੀਜਨਲ ਦੂਜਾ ਸੂਆ ਜੇ। ਹਾਂ
ਵੇਖੋ ਵੀਰੇ, ਦੂਜਾ ਸੂਆ ਆ ਗਈ ਵੈੜ, ਵੱਡੀ ਵੈੜ ਆ, ਲੰਮੀ ਬੇਲ ਆ, ਕੱਦ ਕਾਠ ਵਾਲੀ ਆ। ਕਿਆ ਬਾਤ ਹੈ ਜੀ। ਵੇਖੋ ਵੀਰ, ਸਫਾਈਆਂ ਦੇ ਵੇਖੋ ਲੇਵੇ ਦੀਆਂ, ਉੱਪਰੋਂ ਵੀ ਐ ਸਿੱਧੀ ਸਾਦੀ, ਫੇਸ ਸੋਹਣਾ ਲੱਗਿਆ, ਵੱਡੇ ਪੱਲੇ ਚ ਆ ਗਈ। ਹੁਣ ਦੁੱਧ ਕਿੰਨਾ ਦੱਸਿਆ ਵੀਰ ਜੀ ਮੌਜੂਦ ਆ?
ਵੀਰ ਜੀ, 10 ਜਾਂ 9 ਦੀ ਫੁੱਲ ਗਰੰਟੀ।
ਨੌਵਾਂ ਦੀ ਗਰੰਟੀ ਹੈ ਨਾ, ਤੇ ਥਣ ਨੌ ਕਰ
ਹਾਂਜੀ ਹਾਂ
ਵੀਰੇ, ਕਿੱਡੀ ਵੈੜ ਆ ਦੁੱਧ ਫਿਰ ਇਹ ਕੁਛ ਵੀਰੇ ਸੇਵਾ ਕਰੇ, ਇਹੋ ਜਿਹਾ ਪਸ਼ੂ ਤਾਂ ਸੂੰਦਿਆਂ ਤਾਂ ਹੀ ਦੇ ਦਿੰਦਾ ਦੁੱਧ ਹਨਾ ਜੀ।
ਜੀ ਵੀਰ ਜੀ, ਦੇਈ ਜਾਣਾ ਜੀ।
ਬਿਲਕੁਲ, ਦੁੱਧ ਨੇ ਚੰਗਾ ਦੇਣਾ, ਥਣ ਚੰਗਾ, ਸੀਲ ਚੰਗੀ ਆ ਵੀਰੇ ਉਹ,
ਹਾਂਜੀ, ਮੈਂ ਨਾ ਭਾਜੀ ਭਾਵੇਂ ਇਹਦੇ ਵੀ ਇਧਰੋਂ ਦੀ ਬਹਿ ਜਾਓ ਤੇ ਭਾਵੇਂ ਉਧਰੋਂ ਦੀ ਬਹਿ ਜਾਓ, ਇਹਨੇ ਕੁੱਖ ਨਹੀਂ ਕਹਿਣਾ।
ਬਿਲਕੁਲ ਚੰਗੀ ਵੈੜ ਆ ਵੀਰ, ਸ਼ੌਕੀਨ ਆ।
ਹਾਂ,
ਤੇ ਇਹਦਾ ਮੁੱਲ ਵੀਰ ਜੀ ਕੀ ਕਰ ਲੈਣਾ?
ਮੁੱਲ ਤੇ ਭਾਜੀ 35,000 ਦਾ ਹੀ ਹੱਕ ਰੱਖਦੀ ਵਿੱਚ,
ਬਿਲਕੁਲ
ਹੁਣ ਦੇ ਦਈਏ 30,000 ਦੀ।
30 ਦੀ, ਦੋ ਛੱਡੀ 28 ਦੀ ਹਨਾ ਜੀ,
30 ਦੀ ਜੇ ਸੁਣੋ 27,000 ਦੀ, 27,000 ਦੀ।
27,000 ਦੀ।
ਬਾਕੀ ਏਡੀ ਬੈਠ ਕੇ ਇਹਨੇ 27,000 ਦੀ ਦੇਣੀ ਨਹੀਂ ਆ, ਫਾਰਮ ਵਾਲੀ ਵਛੀ ਆ।
ਤੇ ਕੋਈ ਮੈਂ ਨਾ ਵੀਰੇ, ਹਾਂ ਇੱਕ ਨਵਾਂ ਪਸ਼ੂ ਆ, ਚਲੋ ਗਾੜੀ ਕਿਸੇ ਦੇ ਘਰੇ ਜਾ ਕੇ ਵੀਰੇ ਦੇ ਨੇ ਬਣ ਜੇ ਹਨਾ, ਤਾਂ ਫਿਰ ਤਾਂ 80 80 80 ਹਜ਼ਾਰ ਕਰੀ ਜਾਣਾ ਨੇ ਹਨਾ।
ਬਣ ਜੇ ਤੇ ਵਾਧੇ ਬੰਦਾ ਭਾਜੀ ਕਰਦੀ ਵੀਰ ਜੀ, ਕਰਦੀ।
ਵਜਨ ਤੋਂ ਫੇਸ ਤੋਂ ਸੋਹਣੀ ਆ, ਟੌਪ ਕਲਾਸ ਆ ਵੀਰੇ।
ਹਾਂਜੀ ਹਾਂਜੀ
ਵੇਖੋ
ਐ ਨਾ ਨੋਕ ਵਾਲਾ ਵਧੀਆ ਥਾਂ।
ਥਾਣੇ ਗਿੱਠ ਗਿੱਠ ਤੇ ਕਿੱਦਾਂ ਸੱਜਰ ਸੱਜਰਾਂ ਹੁੰਦਾ ਹਨਾ, ਸੂਈ ਜਾਂਦੀ ਸੋਹਣੀ ਵੈੜ।
ਹਾਂਜੀ ਹਾਂਜੀ ਵੀਰ ਜੀ।
ਹਾਂ ਨਾ 27,000 ਦੀ।
27,000 ਦੀ।
ਠੀਕ ਹੈ ਜੀ,
ਪਰ ਏਡੀ ਵੱਛੀ 27,000 ਦੀ ਕਿਸੇ ਨੇ ਦੇਣੀ ਨਹੀਂ।
ਬਿਲਕੁਲ ਜਾਇਜ਼ ਹੈ ਵੀਰੇ।
ਜੇ ਇਹਦੀ ਮੁੱਲ ਕਰਨੇ ਆਪਾਂ।
ਸਿਆਲ ਕੋਈ ਚੋਲੇ ਵੀਰਾ ਹਨਾ, ਫੇਰ ਵੇਚ ਲੈ ਭਾਵੇਂ।
ਮੈਂ ਨਾ ਫੇਰ ਵੇਚ ਲਏ।
ਬਿਲਕੁਲ ਠੀਕ ਹੈ ਜੀ। ਹਾਂ, ਤੀਜੇ ਨੰਬਰ ਤੇ ਹੈਗੀ ਵੀਰੇ।
ਇਹ ਵੀਰ ਜੀ ਮੱਝ ਜੇ, 7 ਮਹੀਨਿਆਂ ਦੀ ਗੱਭਣ ਝੋਟੀ ਹੈ।
ਹਾਂਜੀ, ਠੀਕ ਹੈ ਜੀ,
ਇਹ ਵੀ ਰੀਅਲ ਦੂਜਾ ਸੂਆ ਹੋਊਗਾ।
ਠੀਕ ਹੈ ਜੀ।
ਦੁੱਧ ਵੀਰ ਜੀ ਦੇ ਥਾਣੀ ਪਾਸ ਜੀ, ਥਾਣੀ ਪਾਸ।
ਥਣ ਪਾਸ ਆ, ਬਿਲਕੁਲ ਬਿਲਕੁਲ ਤੇ ਬਿਲਕੁਲ।
ਹਾਂ, ਜੋ ਕੁਝ ਹੈਗਾ ਸੱਚ ਹੀ ਦੱਸਣਾ, ਕਹਿ ਦਈਏ ਇਸ ਲਈ 4 ਕਿਲੋ ਨਹੀਂ ਹੈਗਾ।
ਹਾਂਜੀ, ਥਣ ਪਾਸ ਹੁੰਦੇ ਆ ਵੀ, ਯਾਨੀ ਕਿ ਥੋੜਾ ਦੁੱਧ ਆ ਹਨਾ।
ਥਾਣੀ ਪਾਸ ਹੋਣੀ ਜੇ, ਥਾਣੀ ਪਾਸ ਹੋਣੀ, ਥੋੜਾ ਦੁੱਧ ਜੇ।
ਬਿਲਕੁਲ, ਖੋਲੋ ਵੀਰ ਜੀ।
ਹਾਂਜੀ,
ਤਾਂ ਵੇਖੋ ਵੀਰੋ, ਚਲੋ ਸਾਂਭ 3 ਮਹੀਨੇ ਪੈਣੀ ਆ ਤੁਹਾਨੂੰ, ਮਿਲ ਭਾਅ ਨਾ ਜਾਊਗੀ ਹਨਾ ਵੀਰ, ਭਾਅ ਨਾ ਮਿਲ ਜੂ ਪਸ਼ੂ ਹਨਾ।
ਭਾਅ ਨਾ ਦੇ ਦਾਂਗੇ ਵੀਰ ਜੀ। ਹਾਂਜੀ,
ਇਹ ਸਿੰਗ ਸੁੰਗ ਫੇਸ ਸੋਹਣਾ ਲੱਗਿਆ ਝੋਟੀ ਹਨਾ।
ਮੈਂ ਨਾ ਵਧੀਆ ਭਾਜੀ, ਸਾਰਾ ਕੁਝ ਹੀ ਓਕੇ।
ਐ ਚਗਾਠਾ ਚਗੂਠਾ ਵੇਖੋ, ਸਿੰਗਲ ਹੱਡੀ ਵਾਲੀ ਵੀਰਿਓ, ਹੈ ਤਾਂ ਦੁੱਧ ਵਾਲੀ ਹਨਾ ਜੀ।
ਦੁੱਧ ਭਾਜੀ ਇਹਨੇ 14-15 ਕਿਲੋ ਦਿੱਤਾ ਜੀ।
ਠੀਕ ਹੈ ਜੀ। ਬਾਕੀ ਮੇਨ ਗੱਲ ਆ ਵੀਰੇ ਪਸ਼ੂ ਦੀ, ਹੁਣ ਵੇਖੋ ਮੈਂ ਵੀਡੀਓ ਬਣਾਉਂਦਾ, ਮੈਂ ਕਿੱਦਾਂ ਨਾ ਸਿਫਤ ਕਰਾਂ, ਕਿਤੋਂ ਇੱਕ ਰੰਗ ਵੀ ਨਹੀਂ ਵਿੱਚ ਚਿੱਟਾ ਪੂਛ ਤਾਂ ਹੀ ਲੈ ਗਿਆ ਹਨਾ, ਇੱਕ ਰੰਗ ਕਾਲੀ ਆ ਤੇ ਦੁੱਧ ਵਾਲੀ ਆ, ਸਿੰਗ ਸੋਹਣਾ, ਫੇਸ ਸੋਹਣਾ, ਤੇ ਸਿਫਤ ਤੇ ਆਪ ਪਸ਼ੂ ਦੀ ਹੁੰਦੀ ਹਨਾ।
ਮੈਂ ਨਾ ਭਾਜੀ ਪਿਓਰ ਕਾਲੀ,
ਕਿਹੜਾ ਚਾਹੀ ਹੈਗੀ ਹੈਗੀ ਆ, ਕੋਈ ਵੀਰ ਚੱਲ ਕੇ ਵੀ ਇੱਥੇ ਆਊਗਾ, ਐ ਪੂਛ ਤੋਂ ਲੈ ਕੇ ਵੀਰੇ ਸਿਰ ਤਾਈਂ ਇੱਕ ਰੰਗ ਕਾਲੀ ਆ।
ਪੂਰੀ ਜੈਡ ਬਲੈਕ
ਤੇ ਕਿਹੜਾ ਵੀਰਾ ਸਾਂਭ ਲੂਗਾ, ਚਲੋ ਵੀਰੇ ਫਿਰ ਚੰਗੀ ਕੀਮਤ ਦੀ ਵਿਕਣ ਵਾਲੀ ਬਣੂ ਹਨਾ।
ਭਾਜੀ, ਤਿਆਰ ਹੋਈ ਝੋਟੀ 1.25 ਲੱਖ ਦੀ ਵੇਚਣੀ।
1.25 ਲੱਖ ਦੀ, ਬਿਲਕੁਲ।
ਹਾਂਜੀ,
ਵੇਖੋ ਵੀਰੋ, ਪੂਛ ਤੋਂ ਲੈ ਕੇ ਚੈੱਕ ਕਰ ਲਓ, ਚਗਾਠਾ ਚਗੂਠਾ, ਸਿੰਗਲ ਹੱਡੀ ਤੇ ਲੇਵੇ ਦੀਆਂ ਸਫਾਈਆਂ ਵੇਖੋ। ਬਾਕੀ ਇਹ ਪਾਸ ਹੀ ਹੋਣ ਵਾਲਾ ਵਾ ਦੁੱਧ, ਯਾਨੀ ਕਿ ਥਾਣੀ ਤੁਸੀਂ ਵੇਖ ਸਕਦੇ ਆਗੇ, ਸਾਂਭ ਤੁਹਾਨੂੰ ਪੈਣੀ ਹੈ 3 ਮਹੀਨੇ ਦੀ।
ਪੂਰੀ ਸਾਂਭ ਛੱਡ ਕੇ ਵੀਰ, ਇਹਦੇ ਥਾਣ ਹੀ ਪਾਸ ਆ, ਥਾਣ ਹੀ ਪਾਸ ਹੋ ਸਕਦੇ ਆ। ਸਾਂਭ ਵੀਰ ਜੀ ਪੈਣੀ ਜੇ।
ਠੀਕ ਹੈ ਜੀ, ਭਾਵੇਂ ਵੇਚਣ ਵਾਲਾ ਵੀਰਾ ਲੈ ਜੇ, ਰੇਟ ਜਾਇਜ਼।
ਹਾਂਜੀ, ਰੇਟ ਭਾਜੀ ਉੱਡਦੀਆਂ ਵਾਲਾ ਹੀ
ਠੀਕ ਹੈ ਜੀ। ਤਾਂ ਕਿੰਨੇ ਦੀ ਵੀਰੇ ਹੋ ਜੂਗੇ?
65,000 ਦੀ ਦੇ ਦਈਏ ਪੂਰੀ 65।
65 ਦੀ? ਦੋ ਛੱਡ ਦਈਏ, 63 ਦੀ,
ਇਹ ਪੂਰੀ ਹਾਂ ਨਾ ਦੇਵਾਂਗੇ 60,000 ਦੀ, 60,000 ਵੀਰ।
60 ਦੀ। ਕਿਆ ਬਾਤ ਹੈ, ਵਜਨਦਾਰ ਆ ਵੀਰਿਓ, ਚੰਗੀ ਬਿਲਕੁਲ ਵਜਨ ਆ।
ਜੇ ਦੂਜੇ ਬੰਨੇ ਵੇਚੀਏ ਨਾ ਇਹਨੂੰ ਤੇ ਤਾਂ ਵੀ 50-55 ਦੀ ਆ।
ਬਾਕੀ ਵੀਰਿਓ 3 ਮਹੀਨੇ ਸਾਂਭ ਕੇ ਤਾਂ 1.25 ਲੱਖ ਦੀ, ਬਿਲਕੁਲ ਬਿਲਕੁਲ ਵਾਧੇ ਬੰਦੀ ਆ, ਕੋਈ ਘਾਟਾ ਨਹੀਂ ਵੀਰੇ ਇਹ 'ਚ।
ਬਾਕੀ ਸਿਰਫ 3 ਮਹੀਨੇ ਸਾਂਭ ਪੈਣੀ, 1.25 ਲੱਖ ਦੀ ਝੋਟੀ ਆ। ਹਾਂ, ਵਾਧੇ ਘਾਟਾ ਨਹੀਂ ਵੀਰ ਜੀ।
ਤਾਂ ਵੇਖੋ ਵੀਰਿਓ, ਤਾਂ ਰੇਟ ਜਾਇਜ਼ ਆ। ਤੋਕੜ ਗੱਭਣ ਗਈ ਜੀ।
ਹਾਂਜੀ ਵੀਰ ਜੀ,
ਹਾਂਜੀ, ਕਿੰਨੇ ਚਿਰ ਦੀ ਗੱਭਣ ਜੀ ਇਹ?
ਇਹ ਵੀਰ ਜੀ 3 ਮਹੀਨਿਆਂ ਦੀ ਚੈੱਕ ਪਾਸ ਜੇ, 6 ਕਿਲੋ ਦੁੱਧ, 6 ਕਿਲੋ ਦੁੱਧ।
ਹਾਂਜੀ, 6 ਕਿਲੋ। ਖੋਲੋ ਵਿੱਚ।
ਬਾਕੀ ਇਹ ਵੀ ਠੰਡੀ, ਭਾਵੇਂ ਇੱਧਰੋਂ ਦੀ ਬਹਿ ਜਾਓ ਤੇ ਭਾਵੇਂ ਇੱਧਰੋਂ ਦੀ ਬਹਿ ਜਾਓ।
ਬਿਲਕੁਲ, ਤੁਹਾਨੂੰ ਵੀ ਚੰਗਾ ਲੱਗਿਆ।
ਹਾਂ, ਥਾਣ ਵੀ ਸਪੈਸ਼ਲ ਲੱਗਾ।
ਵੇਖੋ ਵੀਰੇ, ਤੋਕੜ ਗੱਭਣ, ਫੇਸ ਬਹੁਤ ਸੋਹਣਾ ਲੱਗਿਆ ਹੈ ਨਾ, ਬਹੁਤ ਚੰਗੀ ਹੈ।
ਮੈਂ ਨਾ ਪੂਰੀ ਹੈ ਹੀ ਵਧੀਆ ਭਾਜੀ।
ਵੇਖੋ ਵੀਰੇ, ਤੋਕੜ ਗੱਭਣ ਵੈੜ ਆ ਤੇ ਤੋਰਾ ਤਾਰਾ ਚੈੱਕ ਕਰ ਲਓ, ਵੱਡੇ ਪੱਲੇ 'ਚ ਆ। ਕਿਆ ਬਾਤ ਹੈ। ਲੈ ਆਓ ਜੀ।
ਇਹ ਕਿੰਨੇ ਚਿਰ ਦੀ ਦੱਸਿਆ ਗੱਭਣ?
ਇਹ ਵੀਰ ਜੀ 3 ਮਹੀਨੇ।
ਤਿੰਨਾਂ ਦੀ ਗੱਭਣ। ਦੁੱਧ ਕਿੰਨਾ ਜੀ?
ਦੁੱਧ ਵੀਰ ਜੀ 6 ਕਿਲੋ।
6 ਕਿਲੋ। ਇਹ ਕਿਹਦਾ ਬਰੀਡ ਆ ਦੁੱਧ ਤੇ ਫਿਰ ਹਨਾ ਇਹਨੂੰ ਭਰਨਾ ਚਾਹੀਦਾ ਜੀ ਹੋਰ।
ਦੁੱਧ ਵੀਰ ਜੀ ਇਹਨੇ ਦਈ ਜਾਣਾ, ਇਹਨਾਂ ਥੋੜੀ ਮਤਲਬ ਲਈ ਉਹ ਜੇ ਘਰੋਂ ਨਾ ਸਾਂਭ ਸੂਮ ਨਹੀਂ ਕੀਤੀ ਹੋਈ, ਸਾਂਭ ਨਹੀਂ ਹੋਈ।
ਹਾਂ, ਸਾਂਭ ਨਹੀਂ ਹੋਈ ਹਨਾ, ਨਹੀਂ ਤੇ ਬਰੀਡ ਆ, ਦੁੱਧ ਤੈਨੂੰ ਇਹ ਦੇਣਾ ਚਾਹੀਦਾ ਹੋਰ ਵੀ।
ਦੁੱਧ ਵੀਰ ਜੀ ਇਹਨੇ ਬਹੁਤਾ ਨਹੀਂ, ਮੈਂ ਕਹਿੰਦਾ ਦੁੱਧ 8 ਕਿਲੋ ਦੇਈ ਜਾਣਾ ਵਧੀਆ ਇਹਨੇ।
ਬਿਲਕੁਲ, ਵੰਡਾ ਵੰਡਾ ਖਾਈ ਗਈ ਹਨਾ।
ਹਾਂ, ਬਾਕੀ ਵੇਖ। ਹਾਂਜੀ ਹਾਂਜੀ, ਅਰੇ ਮੇਰੇ ਕੋਲ ਵੀ ਕੱਲ ਹੀ ਆਈ ਹੈ।
ਮੁੱਲ ਵੀਰੇ ਇਹਦਾ?
ਮੁੱਲ ਜਾਇਜ਼ ਜੀ ਇਹਦਾ ਵੀ
ਹਾਂਜੀ,
32,000 ਦੀ ਦੇ ਦਈਏ,
ਦੋ ਛੱਡ ਦਿਓ, 30 ਦੀ।
28 ਦੀ।
ਕਿਆ ਬਾਤ ਹੈ, 28,000 ਦੀ ਵੀਰੇ ਤੋਕੜ ਗੱਭਣ ਵੈੜ, ਚੰਗੀ ਸ਼ਕੀਨ ਆ ਤਾਂ।
28,000 ਦੀ ਵੈੜ ਆ, ਤਿਆਰ ਹੋਈ 50,000 ਦੀ ਵਛੀ ਮੈਨੂੰ ਕੋਈ ਦੇ ਦੇ, 50,000 ਲੈ ਲਾਂਗੇ।
ਬਿਲਕੁਲ ਬਿਲਕੁਲ, 50,000 ਦੀ ਤਾਂ ਵੀਰੇ ਤਿਆਰ ਹੋਈ ਤਾਂ ਹੈ ਚੰਗੀ ਕੀਮਤ ਦੀ ਆ। ਠੀਕ ਹੈ ਜੀ।
ਹਾਂਜੀ,
ਤਾਂ ਵੇਖੋ ਵੀਰੇ, ਚਾਰ ਪਸ਼ੂ ਨੇ ਤੇ ਚੌਵਾਂ ਦੇ ਰੇਟ ਜਾਇਜ਼ ਆ। ਬਾਕੀ ਵੀਰ ਨੂੰ ਫੋਨ ਲਾ ਲਿਓ, ਛੋਟ ਛੱਪਾ ਹੋ ਜੂ ਵੀਰਿਓ। ਤਾਂ ਬਾਕੀ ਬਿਲਕੁਲ
ਬਾਕੀ ਆਪਣੀ ਆਵੇ ਕੋਈ ਭੈਣ ਭਰਾ, ਤਸੱਲੀ ਕਰੇ, ਚੋਵੇ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਇਹ ਨਹੀਂ ਵੀ ਵੀਡੀਓ 'ਚ ਕਹਿਤਾ ਵੀ ਨਹੀਂ, ਆ ਗਿਆ ਆਪਣੀ ਤਸੱਲੀ ਕਰ ਲੈ।
ਬਿਲਕੁਲ ਬਿਲਕੁਲ, ਚਲੋ ਬਿਲਕੁਲ ਬਿਲਕੁਲ, ਬੇਚਿੰਤ ਹੋ ਗਏ, ਬੇਫਿਕਰ ਹੋ ਗਏ ਤੁਸੀਂ ਚੱਲ ਕੇ ਵੀਰੇ ਇੱਥੇ ਆਓਗੇ ਨਾ, ਜੋ ਦੱਸਿਆ ਨਿਕਲੂ ਉਹ।
ਬਾਕੀ ਆਹ ਵੈੜ ਹੁਣ ਜਿੰਨੇ ਦੀ ਅਸੀਂ ਪਾਈ ਆ, ਇੰਨੇ ਦੀ ਬਾਹਰੋਂ ਨਹੀਂ ਮਿਲਦੀ ਹੁਣ,
ਬਿਲਕੁਲ ਬਿਲਕੁਲ ਬਿਲਕੁਲ, ਜਾਇਜ਼ ਭਾਅ ਹੈ ਨਾ ਜੀ।
ਜਾਇਜ਼ ਭਾਅ ਨਾਲ, ਜਾਇਜ਼ ਭਾਅ ਨਾਲ
ਬਿਲਕੁਲ ਜੀ। ਤਾਂ ਵੇਖੋ ਵੀਰੇ, ਰੇਟ ਵੀਰ ਦੇ ਜਾਇਜ਼ ਆ। ਤਾਂ ਬਾਕੀ ਤੁਸੀਂ ਇੱਥੇ ਆਓ, ਆਪਦੀ ਚਵਾਈ ਕਰੋ, ਪਾਸ ਕਰੋ ਹਨਾ ਵੀਰੇ, ਤਸੱਲੀ ਕਰੋ ਆ ਕੇ, ਤੇ ਰੇਟ ਜਾਇਜ਼ ਆ।
ਤਸੱਲੀ ਕਰਨ ਵੀਰ ਜੀ ਆਪਣੀ। ਹਾਂਜੀ ਹਾਂਜੀ,
ਬਾਕੀ ਵੀਰੇ ਆਪਣਾ ਐਡਰੈਸ ਇੱਕ ਵਾਰੀ ਬੋਲਿਓ।
ਨਾਮ ਵੀਰ ਜੀ ਹਰਭੇਜ ਸਿੰਘ ਜੇ, ਪਿੰਡ ਉਦੋਕੇ, ਨਾਗਿਆਣਾ ਸਾਹਿਬ।
ਹਾਂਜੀ, ਠੀਕ ਹੈ ਜੀ,
ਹਾਂਜੀ, ਤੇ ਫੋਨ ਨੰਬਰ ਹੈਗਾ 8729013011।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।